ਵੀਰੇ, ਪੰਜਾਬ ਪੁਲਿਸ ਕਿਹੜੇ ਪਾਸੋਂ ਜਿੰਦਾਬਾਦ ਹੋ ਸਕਦੀ ਹੈ ਯਾਰ? ਤੁਸੀਂ ਖੁਦ ਦੇਖ ਸਕਦੇ ਹੋ, ਸਰੇਆਮ ਧੱਕਾ ਕਰ ਰਹੀ ਹੈ। ਦੇਖ ਸਕਦੇ ਹੋ। ਆਜੋ, ਭਾਨਾ ਸਿੱਧੂ ਜਿੰਦਾਬਾਦ। ਆ ਭਾਨਾ ਸਿੱਧੂ ਜਿੰਦਾ ਭਾਨਾ ਸਿੱਧੂ ਜਿੰਦਾਬਾਦ, ਭਾਨਾ ਸਿੱਧੂ ਜਿੰਦਾਬਾਦ। ਆ ਜਾਓ, ਜਾਣਦੇ ਜਾਣਦੇ ਆਉਣ ਦੇ। ਦੇਖ ਸਕਦੇ ਹੋ ਸਰੇਆਮ, ਜਾਣਦੇ ਜਾਣ। ਭਾਨਾ ਸਿੱਧੂ ਜਿੰਦਾਬਾਦ। ਦੇਖ ਸਕਦੇ ਹੋ, ਆ ਦੇਖ ਦੇਖ ਸਕਦੇ ਹੋ, ਪੁਲਿਸ ਧੱਕਾ ਕਰ ਰਹੀ ਹੈ ਸਰੇਆਮ। ਦੇਖ ਸਕਦੇ ਹੋ, ਦੇਖ।
ਪੂਰਾ ਕਰ ਰਹੀ ਹੈ ਪੁਲਿਸ। ਆਹ ਦੇਖੋ, ਤੁਹਾਡੇ ਸਾਹਮਣੇ ਆ, ਜਾਮ ਲੱਗ ਚੁੱਕਿਆ ਹੈਗਾ, ਪਰ ਪ੍ਰਸ਼ਾਸਨ ਕਿਸੇ ਪਾਸੇ ਨਹੀਂ ਜਾਣ।
ਡਿਲੀਟ ਮਾਰ ਦੇਣਗੇ ਖੋਲ ਕੇ ਫੋਨ ਲਾਈਵ। ਹੋਰ ਰਸਤਾ ਤੇ ਫੜ ਦੋ ਬੰਦਿਆਂ ਨੂੰ।
ਹਾਂ ਹਾਂ ਠੀਕ, ਵੈਰੀ ਗੁੱਡ।
ਨੂੰ ਲੈ ਕੇ ਅੱਜ ਪੰਜਾਬ ਦਾ ਇਕੱਠ ਜਿਹੜਾ ਆ ਉਹ ਸੰਗਰੂਰ ਜਿਹੜਾ ਆ ਸੀਐਮ ਮਾਨ ਦੀ ਕੋਠੀ ਵੱਲ ਰਵਾਨਾ ਹੋਣਾ ਸੀਗਾ। ਪ੍ਰਦਰਸ਼ਨ ਕਰਨ ਦਾ ਜਿਹੜਾ ਆ ਉਹ ਐਲਾਨ ਕੀਤਾ ਸੀਗਾ ਜਥੇਬੰਦੀਆਂ ਨੇ ਵੀ ਤੇ ਲੱਖੇ ਸਿਧਾਣੇ ਨੇ ਵੀ, ਤੇ ਉਹਨਾਂ ਨੂੰ ਜਿਹੜਾ ਪ੍ਰਦਰਸ਼ਨਕਾਰੀਆਂ ਨੂੰ ਥਾਂ ਥਾਂ ਤੇ ਜ਼ਰੂਰ ਰੋਕਿਆ ਗਿਆ ਸੀਗਾ।
ਵੀਰੇ, ਧੱਕਾ ਕਰਤਾ ਲਈਏ, ਤੁਸੀਂ ਦੇਖ ਸਕਦੇ ਹੋ, ਹਰੇਕ ਨੂੰ ਹਰੇਕ ਪਰਚਿਆਂ ਤੋਂ ਡਰਦਾਗਾ। ਧੱਕਾ ਹੋਣਾ ਦੇਖ ਸਕਦੇ ਹੋ ਸਰੇਆਮ, ਇਹ ਧੱਕਾ ਹੀ ਹੈ। ਜਾਣਦੇ ਜਾਣਦੇ।
ਸਤਿ ਸ੍ਰੀ। ਹਾਂਜੀ ਮੈਂ, ਹਾਂ ਬਈ ਮਣੀ ਬੋਲੋ। ਹੈਲੋ, ਹਾਂ ਬਈ ਮਣੀ ਹੰਡਿਆਇਆ ਬੋਲੋ ਵੀਰ ਜੀ। ਵੀਰੇ ਪੰਜਾਬ ਪੁਲਿਸ ਕਿਹੜੇ ਪਾਸੋਂ ਜਿੰਦਾਬਾਦ ਹੋ ਸਕਦੀ ਹੈ ਯਾਰ? ਤੁਸੀਂ ਖੁਦ ਦੇਖ ਸਕਦੇ ਹੋ, ਸਰੇਆਮ ਧੱਕਾ ਕਰ ਰਹੀ ਹੈ। ਵੀਰੇ ਧੱਕੇ ਨਾਲ ਹੀ ਆਪਦੇ ਹੱਕ ਮੰਗਣ ਲਈ ਬਹੁਤ ਕੁਝ ਕਰਨਾ ਪੈਂਦਾ, ਤੁਸੀਂ ਆਪ।